ਮੈਂ ਤੈਨੂੰ ਆਖਰੀ ਵਾਰੀ ਪੁੱਛਦਾ, ਦੱਸ ਦੇ ਹੋਰ ਤੇਰੇ ਨਾਲ ਕੌਣ ਸੀ?
ਮੈਂ ਇਕੱਲਾ ਸੀ ਜੀ, ਕੋਈ ਨਹੀਂ ਸੀ ਮੇਰੇ ਨਾਲ ਜਨਾਬ।
ਅਜੇ ਵੀ ਨਹੀਂ ਮੰਨਦਾ।
ਜਨਾਬ, ਦੋਸਤ ਵਾਸਤੇ ਰੋਟੀ ਲੈ ਕੇ ਆਇਆ ਸੀਗਾ ਜੀ।
ਦੇ ਦੇ, ਇੱਕ ਚੁੱਟੀ ਬਾਅਦ ਚ ਲਾ ਲੂੰਗਾ ਮੈਂ।
ਭਾਈ, ਮੈਂ ਇੰਨੀ ਕੁੱਟ ਖਾ ਲਈ, ਦੇਖ ਲਾ ਤੇਰਾ ਨਾਂ ਨਹੀਂ ਲਿਆ।
No, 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 no.
Uncle ਜੀ, ਚੂਹੇ ਮਾਰਨ ਵਾਲੀ ਦਵਾਈ ਦਿਓ।
ਲੈ, ਘਰੇ ਰਹਿ ਜਾਣੀ ਹੈ?
ਨਹੀਂ, ਮੇਰੇ ਨਾਲ ਆਏ ਆ। ਬਈ ਕੁਝ ਖਾਣਾ? ਬਿਸਕੁਟ, ਪੈਪਸੀ ਪੀਣੀ ਆ? ਨਹੀਂ ਨਹੀਂ, ਤੁਸੀਂ ਕੱਲੀ ਦਵਾਈ ਦੇ ਦਿਓ।
ਆ ਫੜ ਪੈਸੇ ਫੜਾ।
No, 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 no.
Sat Sri ਅਕਾਲ ਦੋਸਤੋ, ਅੱਜ ਦਾ ਜਿਹੜਾ ਆਪਣਾ ਵਲੌਗ ਹੈ ਇਹਨੂੰ ਆਪਾਂ ਬਿਨਾਂ ਬਕਵਾਸ ਕੀਤੇ ਇੱਥੇ ਹੀ ਖਤਮ ਕਰ ਦਿੰਨੇ ਆ, ਕਿਉਂਕਿ ਸਾਡੇ ਛੋਟੇ ਛੋਟੇ ਵਲੌਗ ਵੇਖਣ ਵਾਸਤੇ ਇਹ ਜਿਹੜਾ ਸਾਡਾ ਫੇਸਬੁੱਕ ਪੇਜ ਆ, ਇਹਨੂੰ ਫਾਲੋ ਕਰ ਲਓ ਤੇ ਲਾਈਕ ਕਰ ਲਓ। ਠੀਕ ਆ ਨਾ? ਨਹੀਂ, ਚਲ ਕੱਟ ਦਿੰਦੇ ਹਾਂ।
ਯਾਰ ਮੈਂ ਸੂਰਜ ਨੂੰ ਪੁੱਛਿਆ, ਜਦੋਂ ਬਾਰਿਸ਼ ਹੁੰਦੀ ਆ ਤੂੰ ਕਿੱਧਰ ਚਲਾ ਜਾਣਾ? ਕਹਿੰਦਾ ਭਰਾਵਾ ਕਿਹੜਾ ਜਨਾਨੀਆਂ ਨਾਲ ਮੱਥਾ ਮਾਰੇ, ਆਪਦਾ ਕਿਨਾਰੇ ਹੀ ਠੀਕ ਆ।
ਓਏ ਏਕਮ,
ਕੀ ਆ?
ਕੀ ਹੋ ਰਿਹਾ ਏ?
ਦਿਖਦਾ ਨੀ, ਫਾਹਾ ਲੈਣ ਲੱਗਾ।
ਫਾਹਾ ਲੈਣ ਲੱਗਾ ਤਾਂ ਚੁੰਨੀ ਗਲ ਚ ਪਾ ਨਾ।
ਆਹੋ, ਜੇ ਚੁੰਨੀ ਗਲ ਚ ਪਾਉਂਗਾ ਤਾਂ ਮੇਰਾ ਦਮ ਨਾ ਘੁੱਟੂਗਾ।